Gurpreet Singh Harinau ਕਤਲ ਮਾਮਲੇ ਦੇ ਵਿੱਚ ਜਿਹੜੀ ਉਹਨਾਂ ਦੀ ਕਮੇਟੀ, ਉਹਨਾਂ ਨੇ ਮੰਗ ਕੀਤੀ ਹੈ ਕਿ ਭਾਈ ਜਿਹੜੇ ਦੋਸ਼ੀ ਆ ਉਹਨਾਂ ਤੇ ਤੁਸੀਂ ਐਕਸ਼ਨ ਲਓ, ਖਾਸ ਕਰਕੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਵੀ ਨਾਮ ਆ ਰਿਹਾ ਹੈ। ਇਹਦੇ 'ਚ ਹੁਣ ਕੀ ਅੱਗੇ ਕੁਛ, ਹਾਲਾਂਕਿ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਅੰਮ੍ਰਿਤਪਾਲ ਸਿੰਘ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ, ਕੀ ਇਹਦੇ ਵਿੱਚ ਹੋ ਸਕਦਾ ਜੀ ਅੱਗੇ?
ਦੇਖੋ, ਕੱਲ੍ਹ ਇਹਨਾਂ ਦੀ ਮੀਟਿੰਗ ਹੋਈ ਆ, ਜਿੱਦਾਂ ਸੁਖਜੀਤ ਸਿੰਘ ਖੋਸੇ ਜਾਂ ਕੁਝ ਹੋਰ, ਸ਼ਾਇਦ ਅਜਨਾਲਾ ਸਾਹਿਬ ਵੀ ਸੀਗੇ।
ਜੀ
ਇਹਨਾਂ ਨੇ ਅਲਟੀਮੇਟਮ ਦੇ ਦਿੱਤਾ ਕਿ 30 ਨਵੰਬਰ ਤੱਕ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਪਾਓ। ਜਿਹੜਾ ਬੰਦਾ ਪਹਿਲਾਂ ਹੀ ਜੇਲ੍ਹ 'ਚ ਹੁੰਦਾ ਹੈ ਨਾ ਸਾਹਿਬ, ਉਹਦੀ ਕੋਈ ਗ੍ਰਿਫਤਾਰੀ ਇਹ ਨਹੀਂ ਹੈਗੀ ਕਿ ਉਹ ਮਤਲਬ ਕਿ ਕੋਈ ਨਹੀਂ ਨਹੀਂ ਨਹੀਂ, ਉਹ ਤਾਂ ਹਿਰਾਸਤ ਦੇ ਵਿੱਚ ਤੇ ਹੈ ਹੀ ਆ, ਕੇਸ ਦੇ ਵਿੱਚ ਗ੍ਰਿਫਤਾਰੀ ਪਾਉਣੀ ਹੁੰਦੀ ਹੈ।
ਜੀ, ਫਿਜ਼ੀਕਲੀ ਫੜਿਆ ਜਾਂਦਾ ਉੱਦਾਂ ਨਹੀਂ ਹੈ ਨਾ ਜੀ, ਹੈ ਹੀ ਹੈ, ਹਾਂਜੀ। ਹੂੰ
ਗ੍ਰਿਫਤਾਰੀ ਪੈ ਗਈ ਤਾਂ ਫਿਰ ਕੋਰਟ ਦੇ ਵਿੱਚ ਮਾਮਲਾ ਚੱਲਣ ਲੱਗ ਜਾਊਗਾ।
ਜੀ ਜੀ
ਇਹਨਾਂ ਦਾ ਇਹ ਕਹਿਣਾ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਫਰੀਦਕੋਟ ਵਾਲੀ ਪੁਲਿਸ, ਕਿਉਂਕਿ ਮਾਮਲਾ ਫਰੀਦਕੋਟ ਪੁਲਿਸ ਦਾ ਹੈ ਨਾ, ਕਿ ਅੰਮ੍ਰਿਤਪਾਲ ਸਿੰਘ ਨੂੰ ਇਸ ਕੇਸ ਦੇ ਵਿੱਚੋਂ ਬਾਹਰ ਕੱਢਣ ਜਾ ਰਹੀ ਆ ਪੁਲਿਸ, ਕਿ ਅੰਮ੍ਰਿਤਪਾਲ ਸਿੰਘ Gurpreet Singh Harinau ਵਾਲੇ ਕਤਲ ਦੇ ਵਿੱਚ ਕਿਸੇ ਵੀ ਤਰ੍ਹਾਂ ਸ਼ਾਮਲ ਨਹੀਂ, ਇਹ ਪੁਲਿਸ ਕਰਨ ਜਾ ਰਹੀ ਹੈ ਤੇ ਅਸੀਂ ਅਲਟੀਮੇਟਮ ਦਿੰਨੇ ਆ ਕਿ ਗ੍ਰਿਫਤਾਰੀ ਪਾਓ।
ਜੀ, ਜੀ, ਹੂੰ
ਹੁਣ ਜਦੋਂ ਗ੍ਰਿਫਤਾਰੀ ਪੈ ਗਈ ਫਿਰ ਬੜਾ ਔਖਾ ਹੋ ਜਾਂਦਾ।
ਹੂੰ ਬਿਲਕੁਲ।
ਗ੍ਰਿਫਤਾਰੀ ਜਦੋਂ ਪੈ ਗਈ ਕਿਸੇ ਕੇਸ ਦੇ ਵਿੱਚ, ਮੁਕੱਦਮੇ 'ਚ, ਫਿਰ ਤਾਂ ਮੁਕੱਦਮਾ ਸਟਾਰਟ ਹੋ ਗਿਆ ਨਾ, ਫਿਰ ਬੜਾ ਔਖਾ ਹੈ।
ਜੀ ਜੀ, ਫਿਰ ਤਾਂ ਪੂਰੀ ਇਨਵੋਲਵਮੈਂਟ ਵਿੱਚ ਬਣ ਗਈ ਉਹ। ਜੀ।
ਤੇ ਦੂਜੇ ਪਾਸੇ ਨਾਲ ਕਿਹਾ ਹੈ ਕਿ ਅਰਸ਼ ਡਾਲਾ ਨੂੰ ਜਿਹੜਾ ਹੈ ਉਹ ਕੈਨੇਡਾ ਤੋਂ ਹਵਾਲਗੀ ਦੇ ਜ਼ਰੀਏ ਲੈ ਕੇ ਆਓ। ਦੇਖੋ, ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ 'ਚ ਥੋੜਾ ਸਰਕਾਰ ਫਸੇਗੀ
ਹੂੰ
ਕਿ ਇੱਕ ਪਾਸੇ ਪੀੜਤ ਧਿਰ ਹੈ, ਦੂਸਰੇ ਪਾਸੇ ਅੰਮ੍ਰਿਤਪਾਲ ਸਿੰਘ ਦਾ ਆਪਣਾ ਧੜਾ,
ਜੀ,
ਉਹ ਨਾ ਤਾਂ ਇੱਧਰ ਕਰ ਸਕਦੇ ਜ਼ਿਆਦਾ, ਨਾ ਉੱਧਰ ਕਰ ਸਕਦੇ। ਹੁਣ ਦੂਜੀ ਗੱਲ ਇਹ ਆ ਕਿ ਅਰਸ਼ ਡਾਲੇ ਵਾਲਾ ਜਿਹੜਾ ਮਸਲਾ, ਉਹਦੇ 'ਚ ਤੇ ਜਿਨ੍ਹਾਂ ਨੂੰ ਪਤਾ ਸਾਰੇ ਜਾਣਦੇ ਆ ਕਿ ਬਈ ਕੈਨੇਡਾ ਚੋਂ ਬੰਦਾ ਇੰਨੀ ਜਲਦੀ ਨਹੀਂ ਲਿਆਂਦਾ ਜਾ ਸਕਦਾ।
ਬਿਲਕੁਲ। ਹੂੰ ਜੀ, ਬਿਲਕੁਲ, ਇਹ ਗੱਲ ਆਪਾਂ ਪਿਛਲੇ ਦਿਨ ਵੀ ਕੀਤੀ ਸੀ ਕਿ ਇੰਨਾ ਆਸਾਨ ਨਹੀਂ ਹੈ, ਬਿਲਕੁਲ ਜੀ।
ਕੀਤੀ ਸੀ, ਮੈਂ ਤੁਹਾਨੂੰ ਕਿਹਾ ਸੀਗਾ। ਹਾਲਾਂਕਿ ਅਰਸ਼ ਡਾਲਾ ਬਾਰੇ ਖਬਰ ਆ ਗਈ ਕਿ ਜ਼ਮਾਨਤ ਨਹੀਂ ਦਿੱਤੀ ਕੋਰਟ ਨੇ। ਕੋਰਟ ਨੂੰ ਕਿਤੇ ਨਾ ਕਿਤੇ ਲੱਗਿਆ ਕਿ ਇਹ ਨੱਸ ਸਕਦਾ ਹੈ ਜਾਂ ਇਹਦੇ ਜਿਹੜੇ ਚਾਰਜਸ ਨੇ ਉਹ ਤੋਂ ਹਟਵਾਂ ਵੀ ਤੇ ਮਾਮਲਾ ਜਿਹੜਾ ਬਣਦਾ, ਕਿਉਂਕਿ ਡੋਜ਼ੀਅਰ ਵਗੈਰਾ ਗਿਆ ਸੀਗਾ ਤੇ ਉਹਨੂੰ ਰੱਖਿਆ ਵੀ ਦੱਸਦੇ ਆ ਕਿ ਮਿਲਟਨ ਦੀ ਉਸ ਜੇਲ੍ਹ ਦੇ ਵਿੱਚ ਹੈ, ਸੈਪਰੇਟ ਰੱਖਿਆ, ਜਿਹਦੇ ਵਿੱਚ ਤਗੜੇ ਜਿਹੜੇ ਕ੍ਰਿਮੀਨਲ ਰੱਖੇ ਜਾਂਦੇ ਆ।
ਹੂੰ ਮਾਮਲਾ ਹੈਗਾ ਜੀ ਜੀ। ਹੂੰ ਜੀ।
ਤਾਂ ਹੋ ਸਕਦਾ ਕਿ ਉਹ ਪ੍ਰੋਸੈਸ ਚੱਲ ਪਵੇ, ਪਰ ਐ ਨਹੀਂ ਹੈ ਕਿ ਕੈਨੇਡਾ ਚੋਂ ਬੰਦਾ ਜਿਹੜਾ ਕੁਝ ਘੰਟਿਆਂ ਦੇ ਅੰਦਰ, ਹਾਂ, ਇਹ ਹੈ ਕਿ ਪ੍ਰੋਸੈਸ 'ਚ ਪੈ ਸਕਦਾ ਮਾਮਲਾ।
ਹੂੰ ਉਹ ਆਸਾਨੀ ਨਾਲ ਆ ਜਾਊਗਾ ਤੇ ਫਿਰ ਇੱਥੇ ਦੇ ਮਾਮਲੇ ਤੇ ਆਣਾ ਜੀ। ਹੂੰ
ਤੇ ਉਹ ਸੁਣਿਆ ਕਿ ਇੰਡੀਅਨ ਏਜੰਸੀਆਂ ਜਿਹੜੀਆਂ ਨੇ ਨਾ, ਉਹ ਤਿਆਰੀ ਕਰ ਰਹੀਆਂ।
ਹੂੰ
ਬਾਕੀ ਦੇਖੋ, ਇਹਨਾਂ ਨੇ ਅਲਟੀਮੇਟਮ ਜਿਹੜਾ ਦੇ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਜਿਹੜੀ ਇਸ ਮਾਮਲੇ 'ਚ ਹੈ 30 ਨਵੰਬਰ ਤੱਕ ਪਾਓ ਹਰ ਹਾਲਤ ਵਿੱਚ।
ਜੀ ਹਾਂ, ਫਿਰ ਦੇਖਦੇ ਹਾਂ ਫਿਰ ਹੁਣ ਅੱਗੇ ਕੀ ਹੁੰਦਾ ਹੈ ਨਾ, ਕੀ ਕਾਰਵਾਈ ਹੁੰਦੀ ਹੈ।
ਜੀ ਜੀ ਜੀ।